ਕੋ ਅੱਜ ਕੇਂਦਰ ਸਰਕਾਰ ਨੇ ਆਪਣਾ ਤੀਜੀ ਵਾਰ ਦਾ ਤੀਜੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾ ਜਿਹਨੇ ਮੈਂ ਸਮਝਦਾ ਪੰਜਾਬ ਨੂੰ ਇੱਕ ਵਾਰ ਫੇਰ ਨਰਾਸ਼ ਕੀਤਾਗਾ ਪੰਜਾਬ ਇੱਕ ਅਗਰੀਰੀਅਨ ਸਟੇਟ ਆ ਐਗਰੀਕਲਚਰ ਸਟੇਟ ਆ ਔਰ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੀ ਜਨਤਾ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਬੀਜੇਪੀ ਦੀ ਸਰਕਾਰ ਨੇ ਬਹੁਤ ਵੱਡਾ ਧੋਖਾ ਕੀਤਾ ਜਿਹੜੀ ਫਰਟੀਲਾਈਜ਼ਰ ਤੇ ਸਬਸਿਡੀ ਮਿਲਦੀ ਸੀਗੀ ਉਹ ਵੀ ਲਗਭਗ 36% ਘਟਾਤੀ ਤੋ ਇਥੋਂ ਪਤਾ ਲੱਗਦਾ ਹੈਗਾ ਕਿ ਦੇਸ਼ ਭਾਰਤੀ ਜਨਤਾ ਪਾਰਟੀ ਕਿਸਾਨ ਵਿਰੋਧੀ ਪਾਰਟੀ ਆ ਪੰਜਾਬ ਵਿਰੋਧੀ ਪਾਰਟੀ ਆ ਪੰਜਾਬ ਨੂੰ ਕੋਈ ਰੋਡਸ ਦੇ ਲਈ ਨਾ ਹੀ ਹੈਲਥ ਦੇ ਲਈ ਨਾ ਹੀ ਬੇਸਿਕ ਐਜੂਕੇਸ਼ਨ ਦੇ ਲਈ ਕੋਈ ਵੀ ਬਜਟ ਜਿਹੜਾ ਹੈਗਾ ਉਹ ਨਹੀਂ ਦਿੱਤਾਗਾ ਸੋ ਮੈਂ ਸਮਝਦਾ ਇਸ ਬਜਟ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਨਰਾਸ਼ ਕੀਤਾਗਾ ਦੇਸ਼ ਦੇ ਵਿੱਤ ਮੰਤਰੀ ਨਰਮਲਾ ਮੈਡਮ ਨਰਮਲਾ ਸੀਤਾਰਾਮ ਜੀ ਨਾਲ ਮੇਰੀ ਮੀਟਿੰਗ ਸੀਗੀ ਉਸ ਮੀਟਿੰਗ ਦੇ ਵਿੱਚ ਮੈਂ ਸਬਮਿਟ ਕਰਕੇ ਆਇਆ ਸੀਗਾ ਕਿ ਪੰਜਾਬ ਤੋਂ ਜਿਹੜਾ ਦੋ ਫਸਲੀ ਚੱਕਰ ਆ ਇਹਨੂੰ ਵਿਭਿੰਨਤਾ ਦੇ ਚੱਕਰ ਚ ਬਦਲਣ ਦੇ ਲਈ ਯਾਨੀ ਕਿ ਡਾਈਵਰਸੀਫਿਕੇਸ਼ਨ ਵੱਲ ਲੈ ਕੇ ਜਾਣ ਲਈ ਸਾਨੂੰ ਜਿਹੜਾ ਹੈਗਾ ਆਰਥਿਕ ਪੈਕੇਜ ਦੀ ਲੋੜ ਆ ਤਾਂ ਕਿ ਅਸੀਂ ਪੰਜਾਬ ਦੇ ਕਿਸਾਨ ਨੂੰ ਇਹ ਚੱਕਰ ਚੋਂ ਕਰ ਸਕੀਏ ਔਰ ਪੰਜਾਬ ਦੀ ਧਰਤੀ ਹੇਠਲਾ ਪਾਣੀ ਬਚਾ ਸਕੀਏ ਔਰ ਪੰਜਾਬ ਦੇ ਕਿਸਾਨ ਨੂੰ ਬਚਾ ਸਕੀਏ ਪਰ ਲੇਕਿਨ ਸਾਡੀ ਉਸ ਗੱਲ ਨੂੰ ਕੇਂਦਰ ਸਰਕਾਰ ਨੇ ਇਗਨੋਰ ਕੀਤਾ ਜਿਸ ਤਰ੍ਹਾਂ ਹਿਮਾਚਲ ਨੂੰ ਸਪੈਸ਼ਲ ਪੈਕੇਜ ਦਿੱਤਾਗਾ ਜੰਮੂ ਕਸ਼ਮੀਰ ਨੂੰ ਸਪੈਸ਼ਲ ਪੈਕੇਜ ਦਿੱਤਾਗਾ ਉਸੇ ਤਰ੍ਹਾਂ ਦਾ ਪੈਕੇਜ ਜਿਹੜਾ ਪੰਜਾਬ ਨੂੰ ਦਿੱਤਾ ਜਾਵੇ ਪਰ ਲੇਕਿਨ ਫੇਰ ਮੈਂ ਸਮਝਦਾ ਇੱਕ ਵਾਰ ਕੇਂਦਰ ਸਰਕਾਰ ਨੇ ਪੰਜਾਬ ਨੂੰ ਨਰਾਸ਼ ਕੀਤਾਗਾ ਪੰਜਾਬ ਨਾਲ ਮਤਰੀ ਮਾਲਾ ਸਲੂਕ ਕੀਤਾਗਾ ਹਾਂਜੀ ਹਾਂਜੀ ਜੀ ਜਿਹੜਾ ਕੇਂਦਰੀ ਬਜਟ ਹੈ ਉਹ ਕਿੱਦਾਂ ਦੇਖਦੇ ਆ ਦੇਖੋ ਅੱਜ ਕੇਂਦਰ ਸਰਕਾਰ ਨੇ ਆਪਣਾ ਤੀਜੀ ਵਾਰ ਦਾ ਤੀਜੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾ ਜਿਹਨੇ ਮੈਂ ਸਮਝਦਾ ਪੰਜਾਬ ਨੂੰ ਇੱਕ ਵਾਰ ਫੇਰ ਨਰਾਸ਼ ਕੀਤਾਗਾ ਪੰਜਾਬ ਇੱਕ ਅਗਰੀਰੀਅਨ ਸਟੇਟ ਆ ਐਗਰੀਕਲਚਰ ਸਟੇਟ ਆ ਔਰ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੀ ਜਨਤਾ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਬੀਜੇਪੀ ਦੀ ਸਰਕਾਰ ਨੇ ਬਹੁਤ ਵੱਡਾ ਧੋਖਾ ਕੀਤਾ ਜਿਹੜੀ ਫਰਟੀਲਾਈਜ਼ਰ ਤੇ ਸਬਸਿਡੀ ਮਿਲਦੀ ਸੀਗੀ ਜਿਹੜੀ ਫਰਟੀਲਾਈਜ਼ਰ ਤੇ ਸਬਸਿਡੀ ਮਿਲਦੀ ਸੀਗੀ ਉਹ ਵੀ ਲਗਭਗ 36% ਘਟਾਤੀ ਤੇ ਇਥੋਂ ਪਤਾ ਲੱਗਦਾਗਾ ਕਿ ਦੇਸ਼ ਭਾਰਤੀ ਜਨਤਾ ਪਾਰਟੀ ਕਿਸਾਨ ਵਿਰੋਧੀ ਪਾਰਟੀ ਆ ਪੰਜਾਬ ਵਿਰੋਧੀ ਪਾਰਟੀ ਆ ਔਰ ਨਾ ਹੀ ਪੰਜਾਬ ਨੂੰ ਕੋਈ ਰੋਡਸ ਦੇ ਲਈ ਨਾ ਹੀ ਹੈਲਥ ਦੇ ਲਈ ਨਾ ਹੀ ਬੇਸਿਕ ਐਜੂਕੇਸ਼ਨ ਦੇ ਲਈ ਕੋਈ ਵੀ ਬਜਟ ਜਿਹੜਾ ਹੈਗਾ ਉਹ ਨਹੀਂ ਦਿੱਤਾਗਾ ਸੋ ਮੈਂ ਸਮਝਦਾ ਇਸ ਬਜਟ ਨੇ ਪੰਜਾਬ ਨੂੰ ਬੁਰੀ ਤਰ੍ਹਾਂ ਨਰਾਸ਼ ਕੀਤਾਗਾ ਲੋਕਾਂ ਨੇ ਮਿੱਦਾਂ ਬਹੁਤ ਲਈਆਂ ਸੀ ਇਸ ਵਜ੍ਹਾ ਤੋਂ ਵੀ ਦੇਖੋ ਜਦੋਂ ਪ੍ਰੀ ਬਜਟ ਮੀਟਿੰਗ ਹੋਈ ਸੀਗੀ ਜੀ ਦੇਸ਼ ਦੇ ਵਿੱਤ ਮੰਤਰੀ ਨਰਮਲਾ ਮੈਡਮ ਨਰਮਲਾ ਸੀਤਾਰਾਮ ਜੀ ਦੇ ਨਾਲ ਮੇਰੀ ਮੀਟਿੰਗ ਸੀਗੀ ਉਸ ਮੀਟਿੰਗ ਦੇ ਵਿੱਚ ਮੈਂ ਸਬਮਿਟ ਕਰਕੇ ਆਇਆ ਸੀਗਾ ਕਿ ਪੰਜਾਬ ਤੋਂ ਜਿਹੜਾ ਦੋ ਫਸਲੀ ਚੱਕਰ ਆ ਇਹਨੂੰ ਵਿਭਿੰਨਤਾ ਦੇ ਚੱਕਰ 'ਚ ਬਦਲਣ ਦੇ ਲਈ ਯਾਨੀ ਕਿ ਡਾਈਵਰਸੀਫਿਕੇਸ਼ਨ ਵੱਲ ਲੈ ਕੇ ਜਾਣ ਲਈ ਸਾਨੂੰ ਜਿਹੜਾ ਹੈਗਾ ਆਰਥਿਕ ਪੈਕੇਜ ਦੀ ਲੋੜ ਆ ਤਾਂ ਕਿ ਅਸੀਂ ਪੰਜਾਬ ਦੇ ਕਿਸਾਨ ਨੂੰ ਇਹ ਚੱਕਰ 'ਚੋਂ ਕੱਢ ਸਕੀਏ ਔਰ ਪੰਜਾਬ ਦੀ ਧਰਤੀ ਹੇਠਲਾ ਪਾਣੀ ਬਚਾ ਸਕੀਏ ਔਰ ਪੰਜਾਬ ਦੇ ਕਿਸਾਨ ਨੂੰ ਬਚਾ ਸਕੀਏ ਪਰ ਲੇਕਿਨ ਸਾਡੀ ਉਸ ਗੱਲ ਨੂੰ ਕੇਂਦਰ ਸਰਕਾਰ ਨੇ ਇਗਨੋਰ ਕੀਤਾ ਦੂਜਾ ਸੀ ਦੇਖਿਆ ਸੀ ਕਿ ਪੰਜਾਬ ਪੰਜਾਬ ਦਾ ਜਿਹੜਾ ਬਾਰਡਰ ਹੈਗਾ ਲਗਭਗ 500 ਕਿਲੋਮੀਟਰ ਤੋਂ ਉੱਪਰ ਜਿਹੜਾ ਉਹ ਇੰਟਰਨੈਸ਼ਨਲ ਬਾਰਡਰ ਹੈਗਾ ਔਰ ਬਹੁਤ ਵੱਡਾ ਖਤਰਾ ਉਹ ਤੇ ਹਮੇਸ਼ਾ ਬਣਿਆ ਰਹਿੰਦਾ ਹੈਗਾ ਔਰ ਉਹਦੇ ਵਿੱਚ ਪੰਜਾਬ ਦੇ ਨੌਜਵਾਨ ਦੇ ਲਈ ਪੰਜਾਬ ਦੇ ਮੁੰਡੇ ਕੁੜੀਆਂ ਦੇ ਲਈ ਫੈਕਟਰੀਆਂ ਲਾਉਣ ਦੇ ਲਈ ਉਦਯੋਗ ਲਾਉਣ ਲਈ ਇੰਡਸਟਰੀ ਲੈ ਕੇ ਆਉਣ ਲਈ ਜਿਸ ਤਰ੍ਹਾਂ ਹਿਮਾਚਲ ਨੂੰ ਸਪੈਸ਼ਲ ਪੈਕੇਜ ਦਿੱਤਾਗਾ ਜੰਮੂ ਕਸ਼ਮੀਰ ਨੂੰ ਸਪੈਸ਼ਲ ਪੈਕੇਜ ਦਿੱਤਾਗਾ ਉਸੇ ਤਰ੍ਹਾਂ ਦਾ ਪੈਕੇਜ ਜਿਹੜਾ ਪੰਜਾਬ ਨੂੰ ਦਿੱਤਾ ਜਾਵੇ ਪਰ ਲੇਕਿਨ ਫੇਰ ਮੈਂ ਸਮਝਦਾ ਇੱਕ ਵਾਰ ਕੇਂਦਰ ਸਰਕਾਰ ਨੇ ਪੰਜਾਬ ਨੂੰ ਨਰਾਸ਼ ਕੀਤਾਗਾ ਪੰਜਾਬ ਨਾਲ ਮਤਰਾ ਹੀ ਮਾੜਾ ਸਲੂਕ ਕੀਤਾਗਾ ਪੰਜਾਬ ਦੇ ਜਿਹੜਾ ਬਾਰਡਰ ਹੈਗਾ ਜਿਹੜਾ 500 ਕਿਲੋਮੀਟਰ ਤੋਂ ਉੱਪਰ ਦਾ ਬਾਰਡਰ ਆ ਉਹਦੇ ਤੇ ਸਾਡੀ ਜਿਹੜੀ ਬੀਐਸਐਫ ਆ ਉਹਦੇ ਨਾਲ ਸਾਡੀ ਪੰਜਾਬ ਪੁਲਿਸ ਲਗਭਗ ਸਾਡੀ ਪੂਰੀ ਪੰਜਾਬ ਪੁਲਿਸ ਪੂਰੇ ਪੰਜਾਬ ਦੀ 35% ਦੇ ਕਰੀਬ ਫੋਰਸ ਜਿਹੜੀਆਂ ਨੇਗੀਆਂ ਉਹ ਕਿੱਥੇ ਕੰਮ ਕਰਦੀਆਂ ਨੇ ਬਾਰਡਰ ਦੇ ਉੱਤੇ ਕੰਮ ਕਰਦੀਆਂ ਨਹੀਂ ਆ। ਸੋ ਸਾਡਾ ਵੱਡਾ ਸਰਮਾਇਆ ਜਿਹੜਾ ਫੋਰਸਸ ਦੇ ਉੱਤੇ ਲੱਗਦਾਗਾ ਸੋ ਉਹਦੇ ਲਈ ਅਸੀਂ ਸਪੈਸ਼ਲ ਪੈਕੇਜ ਦੀ ਮੰਗ ਕੀਤੀ ਸੀ ਕਿ ਉਹਨੂੰ ਮਾਡਰਨਾਈਜ਼ ਕੀਤਾ ਜਾਵੇ, ਅچھے ਪੁਲਿਸ ਸਟੇਸ਼ਨ ਬਣ, ਅਚੀਆਂ ਗੱਡੀਆਂ ਆਉਣ, ਅੱਛਾ ਜਿਹੜੀ ਆ ਟੈਕਨੀਕਸ ਉਹਨੂੰ ਐਂਟਰ ਕਰਨ ਦੇ ਲਈ ਅਸੀਂ ਮੰਗ ਕੀਤੀ ਸੀ ਪਰ ਮੈਂ ਸਰਪ ਦਾ ਇੱਕ ਵਾਰ ਫਿਰ ਕੇਂਦਰ ਸਰਕਾਰ ਨੇ ਨਿਰਾਸ਼ ਕੀਤਾ ਗਾ। ਤੁਹਾਡੀਆਂ ਉਹ ਜਿਹੇ ਕੋਈ ਪੈਕੇਜ ਨਾ ਦੇਣਾ ਕਿਤੇ ਵਿਤਕਰਾ। ਕੇਂਦਰ ਸਰਕਾਰ ਨੇ ਹਮੇਸ਼ਾ ਹੀ ਪਹਿਲਾਂ ਪ੍ਰੀ ਬਜਟ ਬਜਟ ਤੋਂ ਪਹਿਲਾਂ ਮੀਟਿੰਗ ਬੁਲਾਈ ਜਾਂਦੀ ਹੈ ਸਟੇਟਾਂ ਨੂੰ ਬੁਲਾਇਆ ਜਾਂਦਾ ਹੈਗਾ ਔਰ ਸਟੇਟਾਂ ਦੀਆਂ ਪ੍ਰਾਇੋਰਟੀਜ਼ ਪੁੱਛੀਆਂ ਜਾਂਦੀਆਂ ਨੇ ਕਿ ਸਟੇਟ ਨੂੰ ਕੀ ਕੀ ਚਾਹੀਦਾਗਾ ਪਰ ਲੇਕਿਨ ਕੇਂਦਰ ਸਰਕਾਰ ਨੇ ਬੁਰੀ ਤਰ੍ਹਾਂ ਪੰਜਾਬ ਨੂੰ ਨਰਾਸ਼ ਕੀਤਾ ਔਰ ਪੰਜਾਬ ਦੇ ਨਾਲ ਮਤਰਈ ਮਾਲਾ ਸਲੂਕ ਕੀਤਾਗਾ ਔਰ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨਾਲ ਹਮੇਸ਼ਾ ਬਤਕਰਾ ਕਰਦੀ ਆ ਪੰਜਾਬ ਵਿਰੋਧੀ ਫੈਸਲੇ ਲੈਂਦੀ ਆ ਅੱਜ ਦਾ ਜਿਹੜਾ ਬਜਟ ਆ ਇਹ ਵੀ ਮੈਂ ਸਮਝਦਾ ਪੰਜਾਬ ਵਿਰੋਧੀ ਆ ਪੰਜਾਬ ਦੇ ਕਿਸਾਨ ਵਿਰੋਧੀ ਆ ਪੰਜਾਬ ਦੀ ਇੰਡਸਟਰੀ ਖਾਸ ਕਰਕੇ ਜੇ ਐਮਐਮਐਸਈ ਐਮਐਸਐਮਈ ਦੀ ਗੱਲ ਕਰਾਂ ਛੋਟੇ ਉਦਯੋਗਾਂ ਦੀ ਗੱਲ ਕਰਾਂ ਉਹਦੇ ਵਿੱਚ ਵੀ ਕੋਈ ਇਨਸੈਂਟਿਵ ਨਹੀਂ ਦਿੱਤਾ ਔਰ ਪੰਜਾਬ ਨੂੰ ਬੁਰੀ ਤਰ੍ਹਾਂ ਨਰਾਸ਼ ਕੀਤਾ ਜਦ ਕਿ ਪੰਜਾਬ ਐਮਐਸ ਐਮਐਸਐਮਈ ਦੇ ਵਿੱਚ ਨੰਬਰ 1 ਤੇ ਆਉਂਦਾ ਸੀਗਾ ਪੰਜਾਬ ਦਾ ਰੇਟ ਜਿਹੜਾ ਬਹੁਤ ਅੱਛਾ ਸੀ ਪੰਜਾਬ ਦੇ ਲੋਕ ਜਿਹੜਾ ਉਹ ਛੋਟੇ ਉਦਯੋਗ ਨੂੰ ਤਰਜੀਹ ਦਿੰਦੇ ਨੇ ਪਰ ਲੇਕਿਨ ਇੱਕ ਵਾਰ ਫਿਰ ਮੈਂ ਸਮਝਦਾ ਕਿ ਇਹਨਾਂ ਦਾ ਸਰਕਾਰ ਨੇ ਬੁਰੀ ਤਰ੍ਹਾਂ ਨਰਾਸ਼ ਕੀਤਾ ਆਖਰੀ ਸਵਾਲ ਕਿਸਾਨਾਂ ਨੂੰ ਵੀ ਬਹੁਤ ਉਮੀਦਾਂ ਸੀ ਕੀ ਕਿਤੇ ਇੱਕ ਪਾਸੇ ਕਿਸਾਨ ਤੰਦੋਲਨ ਕਰ ਰਹੇ ਨੇ ਉਹੀ ਕਾਰਨ ਤਾਂ ਨਹੀਂ ਕਮਿਆਜ਼ਾ ਭੁਗਤਣਾ ਪਿਆ ਪੰਜਾਬ ਦੇਖੋ ਮੈਂ ਕਿਹਾ ਪਹਿਲਾਂ ਕਿਹਾ ਕਿ ਫਰਟੀਲਾਈਜ਼ਰ ਦੇ ਉੱਤੇ ਜਿਹੜੀ ਸਬਸਿਡੀ ਮਿਲਦੀ ਸੀ ਉਹਦੇ 36% ਦਾ ਕਟਾ ਕਰਤਾ ਘਟਾਤੀ ਯਾਨੀ ਇਨਸੈਂਟਿਵ ਤਾਂ ਕੀ ਦੇਣਾ ਸੀ ਮੋਦੀ ਸਾਹਿਬ ਤਾਂ ਕਹਿੰਦੇ ਸੀ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ ਦੁੱਗਣੀ ਤਾਂ ਕੀ ਕਰਨੀ ਸੀ ਜਿਹੜੀ ਇਨਪੁਟ ਕਾਸਟ ਸੀਗੀ ਜਿਹੜੀ ਇਨਪੁਟ ਕਾਸਟ ਸੀਗੀ ਉਹ ਹੋਰ ਵਧ ਗਈ ਇਹਦਾ ਮਤਲਬ ਆ ਕਿ ਕਿਸਾਨ ਜਿਹੜਾ ਉਹ ਖੁਦਕਸ਼ੀਆਂ ਕਰਨ ਲਈ ਮਜਬੂਰ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਆ